ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੋਗ ਦੇ ਵਿੱਚ। ਤੇ ਅੱਜ ਦਾ ਵਲੋਗ ਕਰਤਾ ਸਟਾਰਟ ਆਪਾਂ ਬੜੇ ਦਿਨਾਂ ਬਾਅਦ। ਬੜੇ ਦਿਨਾਂ ਬਾਅਦ ਸਟਾਰਟ ਕਰਨ ਦਾ ਕਾਰਨ ਇਹ ਸੀਗਾ ਕਿਉਂਕਿ ਥੋੜੇ ਜਿਹੇ ਹੈਲਥ ਇਸ਼ੂ ਆ ਗਏ ਸੀਗੇ। ਹੈਲਥ ਇਸ਼ੂ ਮਤਲਬ ਬੈਕ 'ਚ ਆ ਗਈ ਸੀਗੀ ਇੰਜਰੀ, ਤੇ ਬੈਕ 'ਚ ਇੰਜਰੀ ਹੋਣ ਕਰਕੇ ਵਰਕਆਊਟ ਗਿਆ ਸੀ ਆਪਣਾ ਛੁੱਟ। ਉਹਦੇ ਕਰਕੇ ਛੁੱਟੀਆਂ ਬੜੀਆਂ ਵੱਜ ਗਈਆਂ, ਜਿਮ 'ਚ ਵੀ ਛੁੱਟੀਆਂ ਵੱਜੀਆਂ, ਵਰਕਆਊਟ 'ਚ ਵੀ ਵੱਜੀਆਂ, ਤੇ ਬੰਦੇ ਵੀ ਆਪਣੇ ਫਿਰ ਬਹਾਨੇ ਭਾਲਦੇ ਹੁੰਦੇ ਨੇ ਥੋੜੇ ਛੁੱਟੀਆਂ ਮਾਰਨ ਦੇ, ਫਿਰ ਉਹ ਵੀ ਥੋੜੇ ਜਿਹੇ ਗੈਰ ਹਾਜ਼ਰ ਸੀਗੇ। ਫਿਰ ਹੁਣ ਆਪਾਂ ਦੁਬਾਰਾ ਸੈੱਟ ਸੁੱਟ ਹੋ ਗਏ ਦੋ ਤਿੰਨ ਦਿਨਾਂ ਤੋਂ, ਤੇ ਰੂਟੀਨ ਵਰਕਆਊਟ ਤੇ ਦੁਬਾਰਾ ਵਰਕਆਊਟ ਰੂਟੀਨ, ਰੂਟੀਨ ਵਰਕਆਊਟ ਜਾਂ ਵਰਕ ਦਾ ਵਰਕਆਊਟ ਦਾ ਰੂਟੀਨ, ਚਲੋ ਕੁਝ ਵੀ ਲਾ ਲਓ, ਵੀ ਆਪਾਂ ਦੁਬਾਰਾ ਸਟਾਰਟ ਕਰਤਾ। ਤੇ ਅੱਜ ਉਮੀਦ ਕਰਦੇ ਹਾਂ ਵੀ ਬੰਦੇ ਆਪਣੇ ਹੋਰ ਵੀ ਨਵੇਂ ਆਉਣਗੇ। ਨਵੇਂ ਨਹੀਂਗੇ, ਹੈਗੇ ਪੁਰਾਣੇ ਨੇ, ਪਰ ਉਹ ਕਾਫੀ ਟਾਈਮ ਵਿੱਚ ਲੰਬਾ ਗੈਪ ਮਾਰ ਗਏ ਸੀਗੇ ਕਿਸੇ ਕਾਰਨ ਕਰਕੇ। ਤੇ ਕੱਲ ਪਰਸੋਂ ਉਹਨਾਂ ਨੇ ਕਮਿਟਮੈਂਟ ਕੀਤੀ ਸੀ ਵੀ ਅਸੀਂ ਜ਼ਰੂਰ ਆਵਾਂਗੇ। ਜੇ ਉਹ ਜ਼ਰੂਰ ਆਏ ਤਾਂ ਤੁਹਾਨੂੰ ਉਹਨਾਂ ਨੂੰ ਵੀ ਮਿਲਾਵਾਂਗੇ, ਨਹੀਂ ਤੇ ਅਸੀਂ ਤੇ ਫਿਰ ਹੈ ਹੀ ਆ, ਹਨਾ? ਕਿਉਂਕਿ ਨਾ ਕਮਿਟਮੈਂਟ ਤਾਂ ਬੰਦੇ ਕਰ ਦਿੰਦੇ ਨੇ, ਵਰਕਆਊਟ ਸ਼ੁਰੂ ਵੀ ਕਰ ਲੈਂਦੇ ਨੇ, ਪਰ ਵਰਕਆਊਟ ਨੂੰ ਕੰਟੀਨਿਊ ਰੱਖਣਾ ਬੜੀ ਵੱਡੀ ਗੱਲ ਏ। ਇੱਕ ਮਹੀਨਾ ਡੇਢ ਮਹੀਨਾ ਲਾਣਾ ਤਾਂ ਹਰੇਕ ਲਾ ਲੈਂਦਾ, ਉਸ ਤੋਂ ਬਾਅਦ ਜਦੋਂ ਲਗਾਤਾਰ ਲਗਾ ਲਗਾਤਾਰ ਲੋਹੇ ਨਾਲ ਯਾਰੀ ਪਾ ਕੇ ਰੱਖਣੀ ਹਰੇਕ ਦੀ ਵੱਸ ਦੀ ਗੱਲ ਨਹੀਂ ਹੈਗੀ। ਉਹ ਜਿਨ੍ਹਾਂ ਨੇ ਲਾਈ ਉਹਨਾਂ ਨੂੰ ਪਤਾ, ਠੀਕ ਹੈ। ਤੇ ਚਲੋ ਮਿਲਦੇ ਹਾਂ ਆਪਾਂ ਜਿਮ ਦੇ ਵਿੱਚ ਤੇ ਮਿਲਾਉਂਦੇ ਹਾਂ ਤੁਹਾਨੂੰ ਬਾਕੀ ਦੀ ਟੀਮ ਮੈਂਬਰ ਦੇ ਨਾਲ, ਬੰਦਿਆਂ ਨਾਲ। ਤੇ ਚਲੋ ਜੀ,
ਅੱਲਾ ਵਾ। ਐਸੋ ਜੀ,
ਵਧੀਆ ਜੀ, ਤੁਸੀਂ ਸੁਣਾਓ?
ਵਧੀਆ।
ਲੁੱਕ ਕੇ ਬਹਿ ਗਏ ਹੋ?
ਲੈਪਟਾਪ ਵੀ ਤੁਸੀਂ ਇੱਧਰ ਕਰਕੇ ਜੀ।
ਐ ਲੁਕਿਆ ਨਹੀਂ ਕੰਮ ਚੱਲਣੇ।
ਅਸੀਂ ਤਾਂ ਕੋਈ ਲੁਕਦੇ ਜੀ,
ਕਿੱਥੇ ਲੁਕੋਗੇ ਤੁਸੀਂ ਮੇਰੇ ਵੀਰਿਓ? ਲੁਕ ਲੁਕ ਕੇ ਟਾਈਮ ਨਹੀਂ ਪਾਸ ਹੋਣੇ।
ਤੁਸੀਂ ਲੁਕਦੇ, ਅਸੀਂ ਨੀ ਲੁਕਦੇ ਜੀ।
ਗੈਬ ਹੋਣ ਲੱਗ ਗਏ ਤੁਸੀਂ ਅੱਜ ਕੱਲ ਬ్రో। ਗੈਬ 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 ਗੈਬ। ਘੁੰਡੀਆਂ ਪੈ ਗਈਆਂ ਸਿਰ ਜਾ।
ਬਹੁਤ ਜ਼ਿਆਦਾ
ਉਹ ਆਏ ਨਹੀਂ ਅਜੇ ਤੱਕ ਯਾਰ।
ਉਹਦਾ ਮੁਸ਼ਕਲ ਹੀ ਲੱਗਦਾ ਕੰਮ।
ਉਹ ਨਹੀਂ, ਬੰਦੇ ਹੋਰ ਵੀ ਨੇ,
ਉਹ ਤਾਂ ਏਦਾਂ ਕਰ ਰਿਹਾ ਸੀ ਅੱਜ, ਉਹ ਤਾਂ ਏਦਾਂ ਕਰ ਰਿਹਾ ਸੀ।
ਮੈਂ ਤਾਂ ਉਹਨੂੰ ਉਹਨੂੰ ਕਰ ਰਿਹਾ ਸੀਗਾ ਸਰਬਵੀਰ ਨੂੰ।
ਅੱਛਾ, ਉਹ ਉਹ ਆਉਂਦੇ ਉਹ ਵੀ ਨਹੀਂ
ਬੰਦੇ ਹੋਰ ਵੀ ਨੇ। ਇੱਕ ਉਹ ਹੈ,
ਹੈਪੀ ਦੀ ਗੱਲ ਕਰਦਾ, ਉਹਨਾਂ ਦੇ ਅੱਸੀ ਪਰਸੈਂਟ ਚਾਂਸ ਨੇ ਨਾ ਆਉਣ ਦੇ, ਵੀਹ ਨੇ ਕਿਤੇ ਹੋਰ ਬਣ ਜਾਓ।
ਕਿਹਦੇ? ਸਰਬਵੀਰਾਂ ਦੇ
ਸਾਡੇ ਪਿੰਡ ਵਾਲੇ ਨੇ ਹੈਪੀ ਦੇ ਉਹ ਗਗਨ।
ਦੋ ਤਿੰਨ ਜਣੇ ਨੇ।
ਨਵੇਂ ਜੁਆਇਨ ਕਰਨਗੇ।
ਨਾ ਨਾ, ਪੁਰਾਣੇ ਸੱਤ ਅੱਠ ਆ ਗਏ।
ਪੁਰਾਣੇ
ਨਾ ਕੋਈ ਨਹੀਂ।
ਮੇਰੇ ਤੋਂ ਹੋਏ ਨੇ ਪਿੰਡੋਂ
ਹੂੰ
ਇਹ ਤਾਂ ਤੁਰੇ ਹੋਏ ਨੇ ਸਰਬੀ ਵੀ।
ਅੱਛਾ, ਕੀ ਲਾਏਗਾ ਅੱਜ?
ਅੱਜ ਮੈਂ
ਬੰਦੇ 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 ਆ ਗਏ, ਬੰਦੇ ਆ ਗਏ, ਬੰਦੇ ਆ ਗਏ, ਆ ਗਏ ਬੰਦੇ ਆ ਗਏ।
ਬਹੁਤ ਜ਼ਿਆਦਾ ਆ ਤਾਂ ਦੋ ਕੁ ਹਫ਼ਤਾ ਮੈਂ ਨਾ ਹਫ਼ਤੇ ਬਾਅਦ ਆਇਆ।
ਹਾਂ, ਬਹੁਤ ਟਾਈਮ ਬਾਅਦ ਆਇਆ। ਲਓ ਜੀ, ਬੰਦੇ ਆ ਚੁੱਕੇ ਨੇ ਜਿਮ ਚ। ਜਾਲੀ ਪਾਈ ਫਿਰਦਾ ਸਿਰ ਤੇ ਏਡੀ ਓਏ ਹੈ ਸਰਬੀ।
ਸਰਬੀ।
ਕੀ ਹਾਲ ਨੇ ਬਈ? ਵਧੀਆ।
ਕਿਆ ਸਰਦਾਰ।
ਡਾਰਲਿੰਗ ਮੇਰੀ ਕੀ ਹਾਲ ਨੇ ਉਸਤਾਦ? ਹੋਰ ਵਧੀਆ ਸੈੱਟ ਆ?
और ਉਸਤਾਦ ਸੱਟ ਹੈ।
हम कुछ नहीं बोलेंगे, कुछ नहीं बोलेंगे हम।
तुम बोलोगे जो बोलोगे हम।
तुम बोलोगे जो बोलोगे।
आज बेस्ट है। यस यस। आप क्या लगाएंगे? आज खाड़ दूंगा। ਕੀ ਲਾਉਂਗੇ ਉਸਤਾਦ?
ਵੀਰੇ, ਅਸੀਂ ਜੋ ਕੁਝ ਮਰਜ਼ੀ ਲਈ, ਤੁਹਾਨੂੰ ਇਹਦਾ ਕੀ ਮਤਲਬ ਹੈ?
ਹਾਂ, ਤੁਸੀਂ ਧੋਖੇਬਾਜ਼ ਬੰਦੇ ਹੋ ਤੁਸੀਂ।
ਤੁਸੀਂ ਆਪਣੀ ਗੱਲ ਕਰੋ, ਕੀ ਲਾਓਗੇ? ਅਸੀਂ ਜੋ ਮਰਜ਼ੀ ਲਾਈਏ।
ਕੱਲ ਕਿਉਂ ਨਹੀਂ ਆਏ ਬਈ ਓਏ? ਹਾਂ,
ਛੱਡ, ਕਿਉਂ ਪੁੱਛਣਾ ਹੈ?
ਨਹੀਂ, ਮੈਂ ਤਾਂ ਇਹ ਗੱਲ ਆਨਾ ਵੀ ਪਰਸੋਂ ਬੰਦੇ ਚ ਖੇਪੋਂ ਤੋਂ ਮੁੜ ਗਏ ਨੇ ਯਾਰ।
ਸਾਥ ਮਾੜਾ ਹੈ ਨਾ ਜਦੋਂ।
ਵੀ ਸਾਲਾ ਡੇਢ ਘੰਟੇ ਚ ਦਾੜੀ ਕਟਾਈ ਬੰਦੇ ਨੇ, ਹੈਰਾਨੀ ਵਾਲੀ ਗੱਲ ਏ। ਮੈਂ ਤੇ ਭੈਣ ਚੋ ਵੀ ਐਵੇਂ ਤਾਂ ਤੂੰ ਜਨਾਨੀ ਐ
ਨਾਲੇ ਹਜੇ ਤਾਂ ਸਾਲੀ ਦਾੜੀ ਵੀ ਇੰਨੀ ਨਹੀਂ ਹੈਗੀ, ਉਹਦੀ ਤਾਂ ਹੈ ਹੀ ਨਹੀਂ, ਉਹਦੀ ਤਾਂ ਹੈ ਹੀ ਨਹੀਂ,
ਇਹਦੀ ਹੈ। ਹੈਂ?
ਇਹਦੀ ਵੀ ਇੰਨੀ ਨਹੀਂ ਹੈਗੀ।
ਉਹਨੇ ਟਾਈਮ ਬਲਾਤਾ ਯਾਰ ਇਹ ਨਹੀਂ ਤਾਂ ਕਿੰਨੇ ਵਜੇ ਗਏ ਆਪਾਂ ਉਸ ਦਿਨ
ਆਪਾਂ ਕਰੇ
ਘਰੇ? ਅੱਠ ਸੌ ਉਹੀ ਟਾਈਮ ਹੋ ਗਿਆ ਸੀਗਾ, ਅੱਠ ਕੁ ਵਜੇ ਉੱਥੇ ਤੁਰ ਪਏ ਸੀਗਾ।
ਉਹ ਅੱਠ ਵਜੇ ਤੱਕ।
ਉਹਦਾ ਭੈਣ ਚੋ ਸਟੈਪ ਇੱਕੋ ਹੀ ਹੈ ਨਾ।
ਆਹਾ, ਖਿੱਚ ਕੇ ਸੋਹਣਿਆ। ਮੈਨੂੰ ਕਿੱਥੇ ਸੀਰੀਅਸ ਹੋਣ ਦਿੰਦੇ ਹੋ ਤੁਸੀਂ?
ਆ ਕੀ ਕਰਦਾ ਆ ਦੇਖੀ,
ਮੈਨੂੰ ਕਿੱਥੇ ਸੀਰੀਅਸ ਹੋਣ ਦਿੰਦੇ ਹੋ ਤੁਸੀਂ?
ਆ ਦੇਖੀ ਹੁਣ।
ਤੇਰੀ ਬਾਂਹ ਦੇ ਕੱਢ ਲੋੜ ਕੋ ਹੁੰਦੀ ਆ।
ਇਹ ਦੂਜੀ ਵਿਖਾਈ ਸੀ ਇਹਨੂੰ,
ਉਹਦਾ ਸਿਰ
ਉਹਦਾ ਜਿਹੜਾ ਉਹ ਐਕਸ਼ਨ ਮਾਰਦਾ ਨਾ ਦੂਜਾ।
ਜਿਹੜੀ ਕੱਲ ਵਾਲੀ।
ਹਾਂ, ਉਹ ਉਹ ਐਕਸ਼ਨ
ਡੌਲਿਆਂ ਵਾਲਾ
ਹੂੰ।
ਘੈਂਟ ਦਾ ਦੂਜਾ ਹੈ ਓਏ।
ਸਰ।
ਆ ਲੋ ਜੀ, ਬਾਬਾ ਫੜਿਆ ਗਿਆ ਜੇ ਪੁੱਠੀ ਟੀ-ਸ਼ਰਟ ਤੇ,
ਕਾਲੀ ਕਾਲੀ ਚ ਪਤਾ ਨਹੀਂ ਲੱਗਦਾ, ਉਹ ਮੈਂ ਲੇਟ ਹੋ ਜਾਂਦਾ ਵੀਰੇ।
ਕਾਲੀ ਕਾਲੀ ਜੇ।
ਲੇਟ ਹੋ ਜਾਂਦਾ।
ਆ ਵੇਖ ਲਓ, ਇਹ ਇੰਨਾ ਜਜ਼ਬਾ ਹੋਣਾ ਚਾਹੀਦਾ ਜਿੰਮ ਚ ਆਉਣ ਦਾ ਕਿ ਕੱਪੜੇ ਹੀ ਬੰਦਾ ਪੁੱਠੇ ਪਾ ਕੇ ਆ ਜਾਂਦਾ ਹੈ।
ਮਰਜ਼ੀ ਆ ਤੇਰੀ।
ਹਾਂ ਬਈ, ਕਿੱਦਾਂ? ਆ ਬੰਦੇ ਨੇ ਜਿਹੜਾ ਮੈਂ ਨਾ ਵਲੋਗ 'ਚ ਸਟਾਰਟ ਸਟਾਰਟਿੰਗ ਕੀਤੀ ਸੀ
ਵੀ ਡੇਢ ਸਾਲ ਬਾਅਦ ਦੁਬਾਰੇ ਵਾਪਸੀ ਕਰੀ ਆ।
ਤੇ ਮੈਂ ਸਟਾਰਟਿੰਗ 'ਚ ਕਹਿਤਾ ਸੀ, ਮੈਂ ਕਿਹਾ ਅੱਜ ਬੰਦੇ ਆਉਣਗੇ ਜਿੰਮ 'ਚ, ਉਹ ਤੂੰ ਚੈੱਕ ਕਰੀ।
ਹਾਂ
ਜੇ ਮੈਂ ਕਿਹਾ ਆ ਗਏ ਤਾਂ ਉਹਨਾਂ ਨੂੰ ਮਿਲਾਵਾਂਗੇ ਜ਼ਰੂਰ।
ਹਾਂ,
ਲੋ ਜੀ, ਬੰਦੇ ਆ ਚੁੱਕੇ ਨੇ, ਇੱਕ ਇਹ ਹੈ, ਇੱਕ ਉਹ ਹੈ।
ਵੀ ਓਸੀਡੀ ਓਸੀਡੀ ਡਿਪਰੈਸ਼ਨ ਦੇ ਦਵਾਈ ਖਾਣ ਤੋਂ ਬਾਅਦ ਐਂ ਵੀ ਮੈਂਸ਼ਨ ਕਰ ਹਾਂ।
ਹਾਂ, ਦੁਬਾਰਾ ਫੋਨ 'ਚ ਉਹ ਲਾਈਟ ਦੀ ਝਪੱਕੇ ਮਾਰੀ ਜਾਂਦੀ ਏ। ਚਲੋ, ਸਾਈਕਲਿੰਗ ਚੜ ਕੇ ਆਉਂਦੀ, ਇੱਧਰ ਆ ਜਾ।
ਅਗਲਾ ਸੈੱਟ ਕੱਢ ਲਈ।
ਇਹ ਸੱਤਰ ਕਿਲੋ ਲਾਵਾਂਗੇ ਇਹਦਾ। ਹਾਂ, ਪ੍ਰੂਫ ਹੀ ਜ਼ਰੂਰੀ ਨਾ।
ਅੱਜ ਦਸ ਤਰੀਕ ਹੋ ਗਈ, ਵੀਹ ਤਰੀਕ ਤੱਕ ਪਹਿਲਾਂ ਵਾਲਾ ਸਰੀਰ ਹੋ ਜਾਣਾ।
ਹੂੰ
ਵੀਹ ਤਰੀਕ ਨੂੰ ਟੀ-ਸ਼ਰਟ ਲਾ ਦੇਣੀ, ਠੀਕ ਹੈ?
ਟੀ-ਸ਼ਰਟ ਤਾਂ ਅੱਜ ਵੀ ਲਾ ਸਕਦੇ ਆ ਆਪਾਂ,
ਹੁਣ ਲਾਉਣ ਵਾਲੇ ਨਹੀਂ ਹੈਗਾ ਨਾ ਹੁਣ।
ਕੋਈ ਨਹੀਂ, ਬੰਦੇ ਬਾਹਰ ਭੇਜ ਦਿੰਦੇ ਆ।
ਹਾਂ, ਫੇਰ ਫੇਰ ਲਾ
ਲੋ ਵੀ ਕਮਿਟਮੈਂਟ ਹੋ ਗਈ। ਮੈਂ ਕਿਹਾ ਇੱਕ ਦੋ ਦਿਨ ਦੋ ਤਿੰਨ ਦਿਨ ਸਰੀਰ ਸਾਥ ਛੱਡੇਗਾ, ਪਰ ਤੂੰ ਨਹੀਂ ਸਾਥ ਛੱਡਣਾ, ਵੀ ਤੂੰ ਹਿੰਮਤ ਰੱਖਣੀ ਆਉਣ ਦੀ ਕਿ ਨਹੀਂ। ਉਹ ਇੱਕ ਉਹ ਵੇਖ ਲੋ, ਹੱਥ ਫੜ ਕੇ ਭੱਜਦਾ ਪਿਆ, ਉਹ ਲੋ ਸਹਾਰਾ ਲੈ ਕੇ। ਭੈਣ ਦੀ ਨਾ ਮੈਂ ਵਿੱਚ ਹੀ ਵੱਜਦਾ ਫਿਰਦਾ ਸੀ। ਲੋ ਵੀ ਗੋਪ ਗੋਪ ਤੇ ਚਾਹਣ ਵਾਲੇ ਵੀ ਗੋਪ ਗੋਪ ਨੂੰ ਵੇਖ ਸਕਦੇ ਨੇ ਬੜੇ ਦਿਨਾਂ ਬਾਅਦ।
ਯੋ ਗਾਇਸ,
ਆ ਬੱਲੇ, ਲੈ ਬਈ ਆ ਜਾ, ਆ ਜਾ ਬਈ ਗਾਮੇ।
ਚੱਲ ਬਾਈ, ਤੇਰੀ ਵਾਰੀ ਹੈ, ਤੇਰੀ
ਨਾ ਨਾ ਭਾਈ, ਤੇਰੀ ਵਾਰੀ ਹੈ।
ਮੈਂ ਤਾਂ ਆ ਮੈਂ ਮੈਂ ਤਾਂ ਮੈਂ ਤਾਂ ਬਲੋ ਮੈਂ ਤਾਂ ਫੋਨ ਫੜਾ ਗਿਆ ਉਸਤਾਦ, ਮੈਂ ਤਾਂ ਬਲੌਗ ਲਾਵਾਂਗਾ ਪਤਾ।
ਤੇਰੀ।
ਇਹ ਸਾਰਾ ਮੇਰੀ ਮੇਰੀ ਮਤਲਬ ਇਹ ਸਾਰਾ ਮੇਰੀ।
ਆ ਬੱਲੇ, ਇਹ ਕਾਹਨੂੰ ਕੀੜੇ ਜਾਂਦੇ ਨੇ? ਇਹ ਕੀੜੇ ਕਾਹਨੂੰ ਸਾਲੇ ਉਹ ਕਰਨ ਦਿੰਦੇ ਨੇ ਇਹ?
ਥੋੜਾ ਜਿਹਾ ਬਸ,
ਹੈ
ਕੋਈ ਨਾ, ਰੁਕ ਜਾ, ਦਸ ਦਿਨ ਕਿਹਾ ਤੈਨੂੰ।
ਤੁਹਾਡੇ ਘਰ ਦਾ ਬੰਦਾ ਓਏ, ਪੁਸ਼ਾ ਲਾਉਣੇ ਲਾਉਣਾ।
ਆ ਵੇਖ ਲੈ ਗੋਡੇ ਲਾ ਕੇ, ਗੋਡੇ ਲਾ ਕੇ, ਹੋ ਫਿਟੇ ਮੂੰਹ ਤੇਰਾ। ਕਿਹੜੇ ਡੰਡ ਨੇ ਇਹੋ ਜਿਹੇ ਗੋਡਿਆਂ ਵਾਲੇ? ध्यान से देखिए इस बंदे को जो गोडे ला के डंड लाता है।
ਗੌਰ ਸੇ ਦੇਖੀਏ ਇਹ ਚਿਹਰਾ।
हैं?
ਸੋਲੂਆ ਦੇ ਗੰਢੇ ਵੱਟ ਕੇ ਲੈ ਮੁੰਡਾ ਤੇਰੇ ਵਾਸਤੇ।
ओ
ਬਟਰ ਜਿਹਾ ਦੱਬਦੇ ਬਾਈ ਗੰਢੇ ਗੁੰਡੇ ਆ ਨਾਲ ਹੋਰ ਟਮਾਟਰ ਦੇ ਆ ਬਈ ਮੁੰਡਾ।
ਕੰਡੇ ਵੀ ਲੈ ਆ।
ਅੰਦਰ ਕਾਹਨੂੰ ਬਣਾਉਣਾ ਨਾ ਉਰੇ ਧਰ ਦਿੰਦੇ ਹੁਣ।
ਹੁਣ ਦੋਵੇਂ ਜੀ ਕੰਮ ਲੱਗੇ ਰਹੋਗੇ, ਤਿੰਨ ਘੰਟੇ ਹੀ ਨਿਕਲਦਾ।
ਕੱਢ ਕਿਹਨੇ ਦਿੰਦਾ ਹੈ ਓਏ? ਕੱਢ ਕਿਹਨੇ ਦਿੰਦਾ?
ਨਾਲ ਤਕੜਾ ਭਰਜਾਈ ਦੇ। ਲੈ ਹੋਰ
हमसे हमसे काटना पड़ेगा।
ਤੂੰ ਆਦਾ ਜਿੰਮ ਚ ਅਸੀਂ ਕੱਢ ਲਾਂਗੇ।
ਉਹ ਲੈ ਆ, ਉਹ ਕੁਰਸੀ ਲੈ ਆ।
ਚਲੋ ਬਾਈ।
ਚੱਲ ਬਾਈ ਕੰਮ ਯਾਰ।
ਭਾਈ ਇਹ ਦੇਖ ਸਕਦੇ
ਢਾਈ ਵਾਲਾ, ਢਾਈ ਵਾਲਾ, ਢਾਈ ਵਾਲਾ।
ਉਹ ਟਾਇਆ।
ਦੇਖ ਨਵੇਂ ਸ਼ੋਰ
ਲਿਖ ਲੈ ਲਿਖ ਲੈ ਤੇ
ਆ ਟੱਟੂ।
ਹੁਣ ਤੇਰਾਂ ਹਜ਼ਾਰ ਇੱਟ ਪਾ ਕੇ ਆਇਆ
ਕੀ ਬਾਤ ਹੈ, ਤੇਰੇ ਵਰਗਾ ਇਨਸਾਨ ਕਿੱਥੋਂ ਲੱਭਣਾ ਸਾਨੂੰ?
ਪੱਠੇ ਤੇ ਤੇਰਾਂ ਹਜ਼ਾਰ ਇੱਟ ਪਾ ਕੇ।
ਤੂੰ ਉਹ ਕੰਮ ਛੱਡ ਸੜਕ ਵਾਲਾ, ਸੜਕ ਤੇ ਗੇੜੇ ਮਾਰਨ ਵਾਲਾ।
ਕਿਹੜਾ ਉਹ ਲੈ ਹੁਣ ਮੈਂ ਛੱਡਿਆ ਕਿਵੇਂ? ਉਹ ਗੇੜੇ ਤਾਂ ਮਾਰਨੇ ਪੈਣਗੇ।
ਸਹੀ ਬਾਤ ਹੈ।
ਗੇੜੇ ਤਾਂ ਡੋਲਾ ਹੋ ਰਹੀ ਬਣਾਇਆ, ਦੇਖ ਮੈਂ ਡੋਲਾ ਜਿੰਮ ਤੋਂ ਬਿਨੀ ਡੋਲਾ ਦੇ ਕਿੱਡਾ ਕਿੱਡਾ
ਵਿਖਾ ਉਧਰ, ਵਿਖਾ ਬੰਦੇ ਨੂੰ ਉਧਰ, ਕੈਮਰੇ 'ਚ, ਕੈਮਰੇ 'ਚ।
ਹੈ। ਐ ਚ
ਇੱਧਰ ਇੱਧਰੋਂ ਐ ਨੂੰ ਘੁੰਮ, ਉਹ ਉਧਰਲਾ ਵਿਖਾ ਨਾ,
ਕਟਿੰਗ ਕਟਿੰਗ।
ਇੱਧਰ ਲਾ
ਇੱਧਰ ਭਾਵੇਂ ਚੀਕੂ ਖਾ ਕੇ ਆਇਆ, ਉਹ ਇੱਧਰ ਘੁੰਮ ਜਾ ਐ ਬਣਾ
ਉਹ ਤੂੰ ਖੱਲੀ ਨਾ ਚਾੜਦੀ ਬਾਈ, ਸਾਲਾ ਉਹੀ ਉਹਨੂੰ ਉਹ ਕਰੀ ਜਾਂਦਾ।
ਖੜ ਜਾ, ਖੜ ਉਹ ਖੜ ਜਾ, ਆ ਜਾ ਇੱਧਰੋਂ ਵੀਡੀਓ ਵਧੀਆ ਬਣੀ।
ਤੇ ਇੱਧਰ ਦਾ ਬਣਾ ਦੇ ਬਈ, ਆ ਜਾ। ਹਾਂ,
ਕੱਲ ਨੂੰ ਦੁੱਧ ਪੀ ਕੇ ਆਈ।
ਮਹਾ ਬਾਲੀ ਖਰਾਕ ਖਾਨਾ, ਮੇਰੇ ਘਰ ਵਾਲੀ ਮਰਬਾ ਮਰਬਾ ਬੇਬੀ ਪਾਉਂਦੀ ਹੈ, ਉਹ ਤਾਂ ਚੋਰੀਆਂ ਖਾ ਜਾਂਦਾ ਮੈਂ, ਉਹ ਤਾਂ ਨਰਸਰੀ ਚ ਆ ਜਾਂਦੀ ਹੈ। ਹੋਰ ਉਹਨੂੰ ਗਾਲਾਂ ਦਿੰਦੀ ਆ ਵੀ ਮੈਂ ਵੇਚੂ।
ਹੋਰ ਨਾ ਭੇਤ ਖੋਲਦੀ ਭੈਣ, ਬੱਸ ਕਰ ਹੁਣ।
ਹੌਲੀ ਰੀਸ ਲੱਗੂਗੀ ਨੂੰ।
ਆਹ ਲੋ, ਫਤਿਹਗੜ੍ਹ ਦੇ ਨੌਜਵਾਨ ਰਿਕਾਰਡ ਹੋ ਚੁੱਕੇ ਨੇ। ਅੱਜ ਤੋਂ ਬਾਅਦ ਕੰਟੀਨਿਊ ਕਰਨਗੇ ਬੰਦੇ ਜਿਮ, ਜੇ ਨਾ ਕੰਟੀਨਿਊ ਆ ਦੋ ਜਣੇ, ਆ ਦੋ ਜਣੇ ਕਿ ਜੇ ਜਿਮ
ਕੱਟ ਪਹਿਲੇ ਕੱਟ ਬਾਕੀ ਜਾਣਗੇ।
ਕੱਪੜਿਆਂ ਤੋਂ ਬਾਹਰ ਮੇਰਾ ਵੀਰ ਪਹਿਲੇ ਦਿਨ ਹੀ ਹੋ ਗਿਆ।
ਇਹ ਤਾਂ ਦੱਸ ਤੈਨੂੰ, ਰੁਕ ਜਾ।
ਕੱਛਾ ਵੀ ਲਾਏਗਾ?
ਸਾਲਾ ਐ ਫਿਰਦਾ ਜਿਵੇਂ ਆਸਟ੍ਰੇਲੀਆ ਤੋਂ ਆਇਆ ਹੋ, ਸ਼ੂ ਤੋਂ ਆਸਟ੍ਰੇਲੀਆ ਦੇ, ਪ੍ਰੀ ਵਰਕਆਊਟ ਆਸਟ੍ਰੇਲੀਆ ਦੇਖ।
ਹਾਂ, ਲਓ ਜੀ ਫਿਰ ਇਹ ਜੇ ਨਹੀਂ ਬੋਲ ਯਾਰ ਨਾ ਬਣਾ
ਫੜ ਉਹ ਮੈਂ ਕਹਿ ਲੱਗ ਜੂ ਐਂ
ਨਾ
ਦੇ।
ਪੰਦਰਾਂ ਕੋ ਆਏ ਆ, ਪੰਦਰਾਂ।
ਉਹ ਰਹਿਣ ਦੇ ਓਏ,
ਅੱਜ ਪਹਿਲੇ ਦਿਨ ਬੰਦਿਆਂ ਨੇ ਸੈੱਟ ਲਾਏ ਨੇ, ਆਦੇ ਕੋਲ ਪ੍ਰੋਟੀਨ ਵੀ ਡੁੱਲ ਗਿਆ, ਹੱਥ ਕੰਬਦੇ ਪਏ ਨੇ, ਸਰੀਰ 'ਚ ਜਾਨ ਨਹੀਂ।
ਕੱਪੜਾ ਦੇ। ਜਾਨ ਦਾ ਵਾਲਾ ਜ਼ੋਰ ਵਾਲਾ ਮਾਰ।
ਅਜੇ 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 ਵੀ ਚਾਂਸ ਨੇ ਪੂਰੇ ਕਿ ਡੁੱਲੇਗਾ ਕੰਮ।
ਚੈਲੰਜ ਵੱਡੇ ਨਹੀਂ ਹੋ ਗਏ ਜ਼ਿਆਦਾ?
ਨਹੀਂ ਨਹੀਂ ਉਸਤਾਦ, ਹੈ ਕਾਹਨੂੰ ਚੱਕਰਾਂ ਚ ਮੈਂ।
ਉਹ ਮੈਂ ਚੋ ਥੱਲੇ ਫਰੋਡ ਨਹੀਂ ਡੋਲ ਲਿਆ।
ਹਾਂ ਨਾ।
ਸਾਹ ਸਾਹ ਲੈ ਲੈ ਪਹਿਲਾਂ।
ਭੈਣ ਚੋਦ ਦਾ ਇਕੱਠਾ ਕਰਿਆ ਪਿਆ।
ਮੈਂ ਉਹਨੂੰ ਕਿਹਾ, ਮੈਂ ਕਿਹਾ ਚੈਲੰਜ ਜ਼ਿਆਦਾ ਵੱਡਾ ਨਹੀਂ ਹੋ ਗਿਆ ਵੀ ਸਾਲੇ ਹੱਥ ਹੀ ਕੰਬਣ ਲੱਗ ਗਏ ਨੇ।
ਉਹ ਚੱਕ, ਉਹ ਤਾਂ ਚੱਕ ਲਾ ਲਾਟੂ ਜਿਹਾ ਭੈਣ ਦੇ ਯਾਰ।
ਉਹ ਭੈਣ ਦੇ ਜਾਲਾ ਇਧਰ ਕੀ ਮੈਂ।
ਲੋ ਜੀ, ਲਾਈਵ ਪਰਫਾਰਮੈਂਸ ਤੁਹਾਨੂੰ ਇੱਕ ਵਾਰ ਫਿਰ ਡੋਲ ਕੇ ਵਿਖਾਏਗਾ।
ਤਾਂ ਬਾਹਰ ਕੱਢਣਾ ਪਊ।
ਨਹੀਂ ਨਹੀਂ, ਬਸ ਆਹ ਕਰ ਲੈ।
ਐਕਸ਼ਨ ਮਾੜਾ ਹੈ ਵੈਸੇ ਹੈਪੀ, ਐਕਸ਼ਨ ਮਾੜਾ ਹੈ ਵੈਸੇ।
ਹਾਂ ਹਾਂ,
ਘਰੇ ਆਹੀ ਕੰਮ ਕਰਦਾ ਸੀ। ਫੜ ਜਾ ਓਏ।
ਠੀਕ
ਲਾਟੂ ਜਿਹਾ ਭੈਣ ਚੋਦ ਥੱਲੇ ਰਹਿ ਗਿਆ।
ਉਹ ਐਨਕ ਕਿਹਦੀ ਓਏ?
ਮੇਰੀ ਹੈ
ਨਜ਼ਰ ਘਟ ਗਈ।
ਹੋਰ ਸਭ ਕੁਝ ਹੀ ਘਟ ਗਿਆ।
ਕਿਹੜੀ ਦੂਰ ਦੀ ਕਿ ਨੇੜੇ ਦੀ? ਚੱਲ ਬਸ ਸਾਫ ਏ, ਹੁਣ ਪੋਚਾ ਤਾਂ ਮਾਰਨਾ ਹੀ ਪੈਣਾ ਤੇਰਾ ਸਵੇਰੇ।
ਇਹ ਬੁੱਕ ਬੱਕ ਪੜਨ ਵੇਲੇ ਯਾਰ ਉਹ ਯੂਜ਼ ਕਰ।
ਹਾਂ
ਕਿੰਨੇ ਮੁੰਡੇ ਨੇ ਉਸਤਾਦ ਹੁਣ
ਹੋਣਗੇ
ਰੈਗੂਲਰ ਵਾਲੇ?
ਹਜੇ ਥੋੜਾ ਜਿਹਾ ਸੀਜ਼ਨ ਆ ਗਿਆ ਨਾ। ਤੂੰ ਵੀ ਵਿਖਾ ਦੇ ਹੁਣ ਇੱਕ ਝੱਟ ਜੀ।
ਨਾ ਆਪਾਂ ਬਿਸਕੁਟ ਮੂਹਰੋਂ ਉਹ ਦੱਸਿਆ ਹੋਇਆ।
ਦੋ ਅੱਜ ਵੱਧ ਗਏ, ਉਹ ਤਾਂ ਹੀ ਗਿਆ।
ਹਾਂਜੀ, ਚਲੋ ਠੀਕ ਹੈ ਜੀ। ਅੱਜ ਅਸੀਂ ਵਲੋਗ ਸਿਰਫ ਇੰਨਾ ਵੀ ਬਣਾਇਆ ਹੈ, ਕਿਉਂਕਿ ਅਸਲ 'ਚ ਵਲੋਗ ਬਣਾਉਣਾ ਹੀ ਭੁੱਲ ਗਏ ਸੀ ਅਸੀਂ, ਤੇ ਬਸ ਵਰਕਆਊਟ ਲਾਉਂਦੇ ਰਹੇ, ਗੱਲਾਂ ਬਾਤਾਂ ਮਾਰਦੇ ਰਹੇ, ਤੇ ਬਾਅਦ 'ਚ ਯਾਦ ਆਇਆ ਵੀ ਵਲੋਗ ਹੀ ਬਣਾਉਣਾ। ਤੇ ਜਿੰਨਾ ਕੁ ਬਣਿਆ ਉਹਨਾਂ ਨੂੰ ਐਕਸੈਪਟ ਕਰਿਓ। ਬਾਕੀ ਮਿਲਦੇ ਆਪਾਂ ਕੱਲ ਨੂੰ ਨਵੇਂ ਵਲੋਗ ਦੇ ਨਾਲ। ਸਤਿ ਸ਼੍ਰੀ ਅਕਾਲ।
Yeah.